ਇੱਕ ਗੱਲ ਉਹਨਾਂ ਨੇ ਮਾੜੀ ਕੱਲ ਕਹੀ ਆ ਵੀ ਜੇ ਭਾਈ ਤੁਸੀਂ ਮੰਗਾਂ ਮੰਨਣ ਦੀ ਆ ਮੰਨ ਲਓ, ਨਹੀਂ ਅਸੀਂ ਤੁਹਾਨੂੰ ਦਿੱਲੀ ਤਾਂ ਜਾਣ ਨਹੀਂ ਦਿੰਦੇ। ਦਿੱਲੀ ਸਾਡੀ ਰਾਜਧਾਨੀ ਆ, ਉੱਥੇ ਸਾਰੇ ਜਾ ਸਕਦੇ ਆ, ਇਹ ਤਾਂ ਕੋਈ ਗੱਲ ਨਾ ਹੋਈ। ਇਹ ਨਾ ਜਿੱਦ ਅੜੀ ਹੋਈ ਆ ਵੀ ਇੱਥੋਂ ਜਾਣਾ ਨਹੀਂ, ਖੇਤ ਖਾਲੀ ਪਏ ਕਿਸਾਨਾਂ ਦਾ ਕੀ ਆ, ਖੇਤੋਂ ਖੇਤ ਪਾ ਦੇਣਗੇ ਟਰੈਕਟਰ। ਉਹ ਤਾਂ ਉਦੋਂ ਵੀ ਕਹਿੰਦੇ ਸੀ ਵੀ ਦਿੱਲੀ ਜਾਣਾ ਔਖਾ ਲਾਲ ਕਿਲੇ ਤੇ, ਫਿਰ ਘੋੜਿਆਂ ਤੇ ਹੀ ਚਲੇ ਗਏ। ਕੱਲ ਬਿਆਨ ਦਿੱਤਾ ਹੈ ਵੀ ਤੁਸੀਂ ਐਜ਼ ਏ ਯੰਤਰ ਲਿਆ ਕੇ ਖੜੇ ਕਰ ਰਹੇ ਹੋ, ਜਿਹਦੇ ਨਾਲ ਐਸੀਆਂ ਆਵਾਜ਼ਾਂ ਆਉਂਦੀਆਂ ਜਿਹਦੇ ਨਾਲ ਕੰਨਾਂ ਦੀ ਆਵਾਜ਼ ਸੁਣਨੋਂ ਜਾ ਸਕਦੀ ਹੈ, ਡੈਮੇਜ ਹੋ ਸਕਦੇ ਆ। ਇਹ ਕੰਮ ਨਹੀਂ, ਇਹ ਤਾਂ ਪਤੰਗਾਂ ਦੇ ਨਾਲ ਡਰੋਨ ਸਿੱਟ ਲੈਂਦੇ ਆ। ਤੇ ਇਸ ਕਰਕੇ ਬਾਰਡਰਾਂ ਤੇ ਰਹਿੰਦੇ ਆ, ਇਹ ਲੋਕ ਪਿੱਛੇ ਹਟਣ ਵਾਲੇ ਨਹੀਂਗੇ।
ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੀ ਅੱਜ ਜਿਹੜੀ ਹੈ ਜਨਮ ਪੁੰਨਤਿਥੀ ਜਿਹੜੀ ਉਹ ਜਿਹੜੀ ਇੱਥੇ ਮਨਾਈ ਗਈ, ਜਿੱਥੇ ਸਾਰੇ ਧਰਮਾਂ ਦੀ ਜਿਹੜੀ ਸਰਬ ਧਰਮ ਅਰਦਾਸ ਕਹਿ ਸਕਦੇ ਆ, ਪ੍ਰਾਰਥਨਾ ਜਿਹੜੀ ਉਹ ਕੀਤੀ ਗਈ ਹੈ। ਰਵਨੀਤ ਬਿੱਟੂ ਸਾਡੇ ਨਾਲ। ਬਿੱਟੂ ਸਾਹਿਬ, ਸਭ ਤੋਂ ਪਹਿਲਾਂ ਤਾਂ ਬੇਅੰਤ ਸਿੰਘ ਜੀ ਬਾਰੇ ਗੱਲਬਾਤ ਕਰਦੇ ਹਾਂ ਕਿ ਇਹਨਾਂ ਮੌਕਿਆਂ ਦੇ ਉੱਤੇ ਜਦੋਂ ਉਹਨਾਂ ਦੇ ਜਨਮ ਤਿਥੀ ਮਨਾਈ ਜਾਂਦੀ ਹੈ ਜਾਂ ਫਿਰ ਜਿੱਦਣ ਸ਼ਹੀਦੀ ਦਿਹਾੜਾ ਉਹਨਾਂ ਦਾ ਮਨਾਇਆ ਜਾਂਦਾ, ਕਿਹੜੀਆਂ ਗੱਲਾਂ ਨੇ ਜਿਹੜੀਆਂ ਚੇਤੇ ਆਉਂਦੀਆਂ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹੀ ਆ ਵੀ ਉਹਨਾਂ ਨੇ ਜਦੋਂ ਅਸੀਂ ਉਹਨਾਂ ਦੀ ਗੋਦੀ 'ਚ ਵੀ ਨਿੱਘ ਮਾਣਿਆ, ਉਦੋਂ ਬਾਅਦ ਅਸੀਂ ਸਕੂਲ ਕਾਲਜ 'ਚ ਵੀ ਗਏ। ਜਦੋਂ ਉਹਨਾਂ ਦੀ ਸ਼ਹਾਦਤ ਹੋਈ ਆ, ਮੈਂ ਉਸ ਵੇਲੇ 18 ਸਾਲ ਦੀ ਮੇਰੀ ਉਮਰ ਸੀ। ਪਰ ਮੈਂ ਇੱਕ ਗੱਲ ਦੇਖੀ ਹੈ, ਜਦੋਂ ਸੀਐਮ ਨਹੀਂ ਵੀ ਸੀ, ਕਿਉਂਕਿ ਉਹ ਲੋਕਾਂ ਨੇ ਵੰਡ ਵੀ ਦੇਖੀ ਸੀ ਦੇਸ਼ ਦੀ। ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਬਣਿਆ ਏ, ਉਦੋਂ ਉਹ ਪਾਕਿਸਤਾਨ ਤੋਂ ਇੱਥੇ ਇਹ ਖੂਨ ਖਰਾਬਾ ਦੇਖਦੇ ਉਰੇ ਆਏ ਸੀ ਤੇ ਸਭ ਕੁਝ ਛੱਡ ਕੇ ਗੱਡਿਆਂ ਤੇ ਉਰੇ ਆਏ ਸੀ। ਤੇ ਉਹ ਸਾਰੀਆਂ ਸਟੋਰੀਆਂ ਸੁਣਾਉਂਦੇ ਹੁੰਦੇ ਸੀ ਵੀ ਜਦੋਂ ਅਸੀਂ ਦਰਿਆ ਪਾਰ ਕਰਨ ਲੱਗੇ, ਕਿਸ ਤਰੀਕੇ ਨਾਲ ਗੱਡੇ ਤੇ ਜਿਹੜਾ ਬੌਲਦਾਂ ਤੇ ਜਿਹੜਾ ਸਮਾਨ ਰੱਖਿਆ ਸੀ, ਜਦੋਂ ਗਿੱਲਾ ਹੋ ਗਿਆ, ਭਾਰਾ ਹੋ ਗਿਆ, ਉਵੇਂ ਉਵੇਂ ਸਮਾਨ ਵੀ ਜਿਹੜਾ ਸਾਨੂੰ ਆਪਣਾ ਆਪਣਾ ਛੱਡਣਾ ਪਿਆ, ਅਸੀਂ ਖਾਲੀ ਹੱਥ ਆਏ। ਇੱਥੇ ਤੱਕ ਵੀ ਸੀ ਵੀ ਜਿਹੜਾ ਪਾਲਤੂ ਘਰੇ ਜਿਹੜਾ ਡੌਗ ਰੱਖਿਆ ਸੀ, ਉਹਨੂੰ ਵੀ ਜਦੋਂ ਰਾਹ ਚੱਲਦੇ ਗਏ ਚੱਲਦੇ ਗਏ ਤੇ ਉਹਨੂੰ ਵੀ ਕਿਤੇ ਨਾ ਕਿਤੇ ਘੋੜਿਆਂ ਤੇ ਆ ਰਹੇ ਸੀ ਨਾਲ ਬੌਲਦਾਂ ਤੇ, ਤੇ ਉਹਨੂੰ ਵੀ ਕਿਤੇ ਛੱਡਣਾ ਪਿਆ। ਉਹ ਦੁੱਖ ਇਹਨਾਂ ਨੇ ਦੇਖੇ ਹੋਏ ਸੀ। ਤੇ ਪੰਜਾਬ 'ਚ ਦੁਬਾਰਾ 80 'ਚ ਉਹ ਹਾਲਾਤ ਤੇ ਮੈਂ ਜਾਣਾ ਨਹੀਂ ਚਾਹੁੰਦਾ, ਤੁਸੀਂ ਸਾਰੇ ਬਾਅਦ 'ਚ ਵੱਡੇ ਹੋਏ ਹੋ। ਤੇ ਉਹ ਇੱਕ ਐਸੇ ਪੁਆਇੰਟ ਆ ਗਿਆ, ਉਹ ਗਲਤੀਆਂ ਦੋਨੋਂ ਪਾਸਿਓਂ ਸੀ, ਕਦੇ ਇੱਕ ਪਾਸਿਓਂ ਤਾਂ ਗਲਤੀ ਹੁੰਦੀ ਨਹੀਂਗੀ, ਪਰ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਉਸ ਵੇਲੇ ਹਾਲਾਤ ਇੰਨੇ ਵਿਗੜ ਚੁੱਕੇ ਸੀ ਵੀ ਜਿਹੜੀ ਸਾਡੀ ਫੋਰਸਿਸ ਸੀਗੀਆਂ ਉਹ ਵੀ ਸਾਡੇ ਪੰਜਾਬੀ ਸੀ, ਜਿਹੜੇ ਪੰਜਾਬ ਪੁਲਿਸ ਸੀ, ਜਿਹੜੇ ਕਮਾਂਡੋ ਸੀ, ਜਿਹੜੇ ਉਹ ਵੀ ਸਾਰੇ ਪੰਜਾਬ ਦੇ ਨੌਜਵਾਨ ਸੀ। ਤੇ ਦੂਜੇ ਪਾਸੇ ਜਿਹੜੇ ਟੈਰਰਿਸਟ, ਜਿਨ੍ਹਾਂ ਨੂੰ ਖਾੜਕੂ ਕਿਹਾ ਜਾਂਦਾ ਸੀ, ਟੈਰਰਿਸਟ ਕਿਹਾ ਸੀ, ਉਹ ਵੀ ਸਾਡੇ ਪੰਜਾਬ ਦੇ ਸੀ। ਤੇ ਜਦੋਂ ਗੋਲੀਆਂ ਚੱਲਦੀਆਂ ਸੀ, ਖੂਨ ਪੰਜਾਬ ਦਾ ਹੀ ਡੁੱਲਦਾ ਸੀ। ਤੇ ਉਹ ਬਹੁਤ ਚਿੰਤਤ ਸੀ। ਚਲੋ ਉਹਨਾਂ ਨੂੰ ਮੌਕਾ ਮਿਲ ਗਿਆ, ਲੋਕਾਂ ਨੇ 1992 ਚ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ। ਤੇ ਉਸ ਵੇਲੇ ਉਹਨਾਂ ਨੇ ਸਖਤੀ ਨਾਲ, ਕਿਉਂਕਿ ਉਹ ਕਹਿੰਦੇ ਸੀ ਵੀ ਮੈਂ ਪੰਜਾਬ 'ਚ, ਇਹ ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ, ਇਹ ਗਿੱਧੇ ਭੰਗੜਿਆਂ ਦਾ ਰੰਗਲਾ ਪੰਜਾਬ ਆ ਤੇ ਇੱਥੇ ਮੇਰੀਆਂ ਧੀਆਂ ਭੈਣਾਂ ਏ ਜਿਹੜੀਆਂ, ਉਹ ਆਪਣੀ ਮਰਜ਼ੀ ਨਾਲ ਕੱਪੜੇ ਨਹੀਂ ਪਾ ਸਕਦੀਆਂ ਸੀ। ਇਹ ਹੁਕਮ ਸੀ ਵੀ ਸਾਰਿਆਂ ਨੇ ਸਿਰਫ ਆਹ ਕੱਪੜੇ ਪਾਉਣੇ ਆ, ਇਹ ਰੰਗ ਦੀ ਚੁੰਨੀ ਲੈਣੀ ਆ। ਆਪਣੇ ਮਰਜ਼ੀ ਨਾਲ ਕੋਈ ਵੀ ਧੀ ਭੈਣ ਕੋਈ ਵਾਲਾਂ, ਇਹ ਸੀ ਵੀ ਦੋ ਦੋ ਗੁੱਤਾਂ ਕਰਾਂਗੇ, ਨਹੀਂ ਵਾਲ ਕੱਟ ਜਾਂਦੇ ਸੀ। ਪੱਗਾਂ ਏ ਜਿਹੜੀਆਂ ਉਹ ਇੱਕੋ ਰੰਗ ਦੀਆਂ ਬੰਨਣੀਆਂ ਏ। ਜਿਹੜੀਆਂ ਦੁਕਾਨਾਂ ਸੀ ਉਹਨਾਂ ਤੇ ਪੇਂਟ ਕਰ ਜਾਂਦੇ ਸੀ ਵੀ ਆਹੀ ਰੰਗ ਲਿਖਣਾ। ਇੱਕ ਤਾਲਿਬਾਨ ਵਾਲਾ ਜਿਵੇਂ ਹੁੰਦਾ ਵੀ ਕੋਈ ਵੀ ਦੁਲਹਾ ਦੁਲਹਨ ਕੋਈ ਆਪਣਾ ਵਿਆਹ ਕੇ ਆਉਂਦੇ ਸੀ, ਜੇ ਦੇਖ ਲਏ ਵੀ ਪੰਜ ਬੰਦੇ ਤੋਂ ਛੇਵਾਂ ਬੰਦਾ ਨਾਲ ਆ, ਉਹਨੂੰ ਟੋਭਿਆਂ 'ਚ ਉਹਨੂੰ ਉਸ ਵੇਲੇ ਉਹਨੂੰ ਲਵੇੜ ਦਿੰਦੇ ਸੀ। ਤੇ ਹਰ ਘਰ 'ਚ ਪਤਾ ਹੀ ਨਹੀਂ ਸੀ ਵੀ ਰਾਤ ਨੂੰ ਕਿਹਦੀ ਧੀ ਭੈਣ ਚੱਕ ਲੈਣੀ ਆ, ਕਿਹਦੇ ਨਾਲ ਰੇਪ ਕਰ ਦੇਣਾ, ਕਿਹਦੇ ਨਾਲ ਕੀ ਕਰ ਦੇਣਾ। ਤੇ ਪਰ ਉਹਨਾਂ ਨੇ ਬੜਾ ਸਖਤ ਸਟੈਂਡ ਲੈ ਕੇ, ਉਹਨਾਂ ਨੂੰ ਇਹ ਵੀ ਪਤਾ ਸੀ, ਆ ਸਾਰੇ ਪੁੱਛ ਲਿਓ ਕਿਸੇ ਵੀ ਜਿਹੜੇ ਉਰੇ ਲੋਕ ਉਹਨਾਂ ਨਾਲ ਕੰਮ ਕੀਤਾ, ਵੀ ਉਹ ਕਹਿੰਦੇ ਸੀ ਵੀ ਮੈਂ ਨਹੀਂ ਰਹਿਣਾ। ਆ ਮਾਸਟਰ ਜਗੀਰ ਸਿੰਘ ਜੀ ਉਹਨਾਂ ਸਾਡੇ ਮੰਤਰੀ ਰਹੇ ਨੇ, ਉਹਨਾਂ ਦੇ ਨਾਲ ਉਹਨਾਂ ਦੇ ਸੁਪੁੱਤਰ ਖੜ੍ਹੇ ਨੇ। ਉਹ ਇਹ ਕਹਿੰਦੇ ਸੀ ਵੀ ਮੈਂ ਬਿਲਕੁਲ ਨਹੀਂ, ਮੈਨੂੰ ਪਤਾ ਹੈ ਵੀ ਮੇਰੀ ਜਾਨ ਜਾਣੀ ਜਾਣੀ ਆ ਇਸ ਕੰਮ 'ਚ, ਪਰ ਮੈਂ ਪੰਜਾਬ ਠੀਕ ਕਰ ਜਾਣਾ। ਉਹੀ ਗੱਲ ਹੋਈ, ਪੰਜਾਬ ਉਹਨਾਂ ਨੇ ਇੱਕ ਸਾਲ 'ਚ ਠੀਕ ਕਰਤਾ। ਨਹੀਂ, ਜਿਹੜੇ ਮੁੱਖ ਮੰਤਰੀ ਬਣ ਜਾਂਦੇ ਆ ਉਹ ਕਦੇ ਕੁਰਸੀਆਂ ਛੱਡਦੇ ਆ? ਤੇ ਉਹ ਉਹਨਾਂ ਦੀ ਆਪਣੀ 3 ਸਾਲ ਵੀ ਪੂਰੇ ਮਸਾਂ ਹੋਏ ਸੀ ਤੇ ਉਹਨਾਂ ਦੀ ਸ਼ਹਾਦਤ ਹੋਈ, ਕੁਰਬਾਨੀ ਹੋਈ। ਤੇ ਪਰ ਪੰਜਾਬ ਉਦੋਂ ਬਾਅਦ, ਉਸ ਵੇਲੇ ਆ ਚਿੱਟਾ ਜਾਂ ਨਸ਼ਾ ਜਾਂ ਕੋਈ ਚੀਜ਼ਾਂ ਨਹੀਂ ਸੀ। ਉਸ ਵੇਲੇ ਰੰਗਲਾ ਪੰਜਾਬ ਦੁਬਾਰਾ ਗਿੱਧਿਆਂ ਦਾ ਭੰਗੜਿਆਂ ਦਾ ਪੰਜਾਬ ਬਣਿਆ। ਜਿੰਨਾ ਚਿਰ ਉਹ ਰਹੇ ਨੇ, ਉਦੋਂ ਬਾਅਦ ਵੀ 10 ਸਾਲ ਤੱਕ ਬਿਲਕੁਲ ਠੀਕ ਰਿਹਾ। ਉਦੋਂ ਬਾਅਦ ਇਹ ਲਾਹਨਤਾਂ ਜਿਹੜੀਆਂ ਦੁਬਾਰਾ ਪੰਜਾਬ 'ਚ ਮੁੜੀਆਂ, ਉਹ ਕਿਤੇ ਨਾ ਕਿਤੇ ਉੱਤੇ ਬੈਠੇ ਤਾਂ ਜ਼ਰੂਰ ਸੋਚਦੇ ਹੋਣੇ ਆ ਵੀ ਅਸੀਂ ਭਾਈ ਪੰਜਾਬ ਨੂੰ ਇੰਨਾ ਦੁਬਾਰਾ ਰੰਗਲਾ ਬਣਾ ਕੇ ਗਏ ਸੀ, ਡਿਵੈਲਪਮੈਂਟ ਹੋਣ ਲੱਗ ਗਈ ਸੀ, ਪੰਜਾਬ 'ਚ ਦੁਬਾਰਾ ਇੰਡਸਟਰੀਆਂ ਮੁੜ ਆਈਆਂ ਸੀ, ਇੱਕਦਮ ਪੰਜਾਬ 'ਚ ਅੱਜ ਫੇਰ ਗੈਂਗਸਟਰ ਹੋ ਗਏ, ਅੱਜ ਪੰਜਾਬ 'ਚ ਫੇਰ ਨਸ਼ਾ ਹੋ ਗਿਆ। ਉਹ ਗੱਲਾਂ ਦੇਖ ਕੇ ਉਹਨਾਂ ਦਾ ਮਨ ਜ਼ਰੂਰ ਦੁਖੀ ਹੁੰਦਾ ਹੋਊਗਾ। ਉਹਨਾਂ ਦੇ ਜਿਹੜੇ ਨਾਲ ਦੇ ਨੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹ ਜ਼ਰੂਰ ਦੁਖੀ ਹੁੰਦੇ ਹੋਣਗੇ। ਪਰ ਅਸੀਂ ਅੱਜ ਦੇ ਦਿਨ ਤੇ ਉਹਨਾਂ ਦਾ ਸਰਬ ਧਰਮ ਪ੍ਰਾਰਥਨਾ ਹੁੰਦੀ ਆ ਸਾਰੇ ਭਾਈਚਾਰਿਆਂ ਦੇ, ਚਾਹੇ ਸਿੱਖੀ, ਚਾਹੇ ਮੁਸਲਮਾਨ, ਚਾਹੇ ਹਿੰਦੂ, ਚਾਹੇ ਈਸਾਈ, ਸਾਰੇ ਆ ਕੇ ਇਕੱਠੇ ਉਰੇ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਲਈ, ਦੇਸ਼ ਲਈ ਪ੍ਰਾਰਥਨਾ ਕਰਦੇ ਆ ਵੀ ਦੇਸ਼ ਸਾਡਾ ਖੁਸ਼ਹਾਲ ਰਹੇ, ਅਮਨ ਸ਼ਾਂਤੀ ਰਹੇ, ਸਾਰੇ ਆਪਸ 'ਚ ਮਿਲ ਕੇ ਰਹਿਣ। ਇਹੀ ਮਕਸਦ ਇਹ ਆ, ਹੋਰ ਕੋਈ ਮਤਲਬ ਕੋਈ ਇਹ 'ਚ ਕੋਈ ਪੋਲੀਟੀਕਲ ਗੱਲ ਨਹੀਂ ਕੀਤੀ ਜਾਂਦੀ, ਸਿਰਫ ਲੋਕਾਂ ਦੀ ਸੁੱਖ ਸ਼ਾਂਤੀ ਮੰਗੀ ਜਾਂਦੀ ਹੈ।
ਸੁੱਖ ਸ਼ਾਂਤੀ ਦੀ ਗੱਲ ਕਰ ਰਹੇ ਹੋ, ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਲੰਮੇ ਸਮੇਂ ਤੋਂ ਲੱਗਿਆ ਹੋਇਆ ਹੈ। ਹਾਲਾਂਕਿ ਇਹ ਜ਼ਰੂਰ ਕਿਹਾ ਜਾ ਰਿਹਾ ਜੇਕਰ ਪਰਿਵਾਰ ਦੀ ਸਹਿਮਤੀ ਹੈਗੀ ਹੈ ਤਾਂ ਕੋਈ ਨਾ ਕੋਈ ਰਿਲੈਕਸੇਸ਼ਨ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ। ਤੁਹਾਡੇ ਕੀ ਵਿਚਾਰ?
ਨਹੀਂ, ਇਹ ਤਾਂ ਤੁਸੀਂ ਇਹ ਜਿਹੜੇ ਕੋਈ ਗੱਲਾਂ ਕਰਦੇ ਹੋ, ਮੈਨੂੰ ਲੱਗਦਾ ਕਾਨੂੰਨ ਦੇ ਅਣਜਾਣ ਨੇ ਜਾਂ ਜਾਣਬੁੱਝ ਕੇ ਕਰਦੇ ਆ।
ਕਿਸੇ ਦਾ ਕੋਈ ਕਤਲ ਹੋ ਜਾਂਦਾ, ਕਿਸੇ ਨੂੰ ਕੋਈ ਮਾਰ ਦਿੱਤਾ ਜਾਂਦਾ ਏ, ਉੱਥੇ ਕੌਣ ਕੇਸ ਲੜਦਾ ਏ? ਸਰਕਾਰ ਕਾਨੂੰਨ ਜਿਹੜਾ ਏ ਉਹ ਲੜਦਾ ਨਾ। ਤੇ ਇਹਦੇ ਵਿੱਚ ਗਵਰਨਮੈਂਟ ਨੇ ਕੇਸ ਸੀਬੀਆਈ ਨੂੰ ਦੇਤਾ ਸੀ, ਇਹ ਕੇਸ ਸੀਬੀਆਈ ਨੇ ਲੜਿਆ। ਤੇ ਕਿਸੇ ਦੀ ਫੈਮਿਲੀ ਪਰਿਵਾਰ 'ਚ ਥੋੜ੍ਹੀ ਹੁੰਦਾ, ਇਹ ਤਾਂ ਕਾਨੂੰਨ ਨੇ ਕੰਮ ਕਰਨਾ। ਇਹ ਥੋੜ੍ਹੀ ਹੋ ਸਕਦਾ ਵੀ ਮੈਂ ਕਿਸੇ ਦੇ 4 ਬੰਦੇ ਮਾਰ ਦੇਵਾਂ ਤੇ ਉਦੋਂ ਬਾਅਦ ਉਹਦੇ ਘਰ ਦੇ ਕਹਿੰਦੇ ਨਹੀਂ ਜੀ ਨਹੀਂ, ਇਹਦਾ ਕੋਈ ਕਸੂਰ ਨਹੀਂ, ਇਹਨੂੰ ਛੱਡ ਦਿਓ। ਇਹ ਥੋੜ੍ਹੀ ਹੋ ਸਕਦਾ। ਇਹ ਤਾਂ ਐਵੇਂ ਥੋੜ੍ਹੀ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਕਨਸਟੀਟਿਊਸ਼ਨ ਆ ਜਾਂ ਸਾਡੀਆਂ ਜਿਹੜੀਆਂ ਧਾਰਾ ਏ, ਚਲੋ ਹੁਣ ਤਾਂ ਸਾਰਾ ਜਿਹੜਾ ਉਹ ਬਦਲਿਆ ਗਿਆ ਏ ਸਾਡਾ, ਚਾਹੇ ਐਵੀਡੈਂਸ ਕਾਨੂੰਨ ਸੀ ਚਾਹੇ ਸਾਡਾ CRPC ਸੀ ਬਣਿਆ, ਉਹ ਕਾਨੂੰਨ ਦੇ ਦਾਇਰੇ 'ਚ ਹੀ ਸਭ ਕੁਝ ਹੁੰਦਾ। ਤੇ ਇਹ ਤਾਂ ਕੋਈ ਕੇਸ ਐਸਾ ਹੈ ਨਹੀਂਗਾ ਵੀ ਜਿਹੜਾ ਲੋਅਰ ਕੋਰਟ ਤੋਂ ਲੈ ਕੇ ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੋਂ ਲੈ ਕੇ ਰਾਸ਼ਟਰਪਤੀ ਤੱਕ ਇਹ ਕੇਸ ਆ। ਤੇ ਇਹ ਕੇਸ ਜਿਹੜੇ ਇਹਨਾਂ ਵੱਲੋਂ ਵੀ ਬਹੁਤ ਵੱਡੇ ਤੋਂ ਵੱਡੇ ਵਕੀਲ SGPC ਨੇ ਕਰੋੜਾਂ ਰੁਪਏ ਖਰਚ ਕੀਤੇ ਉਹ ਤੇ ਉਦੋਂ ਬਾਅਦ ਸਰਕਾਰ ਨੇ ਵਕੀਲ ਕੀਤੇ, ਅਸੀਂ ਤਾਂ ਕੋਈ ਵਕੀਲ ਨਹੀਂ ਕੀਤਾ ਕਦੇ। ਪਰ ਸਰਕਾਰ ਜਾਂ ਕੋਈ ਵੀ ਜਿਹੜਾ ਦੇਸ਼ ਹੁੰਦਾ ਉਹਨੇ ਆਪਣੇ ਇੱਕ ਸੂਬੇ ਦਾ ਮੁੱਖ ਮੰਤਰੀ ਨੂੰ ਬੰਬ ਨਾਲ ਉਡਾ ਦੋ ਤੇ ਫਿਰ ਉਹ ਕਾਨੂੰਨ ਕਹਿੰਦਾ ਫਿਰ ਤੁਹਾਡੀ ਮੇਰੀ ਕਿਸੇ ਦੀ ਤਾਂ ਕੀ ਗੱਲ ਰਹੂਗੀ। ਜੇ ਕਿਸੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਨੂੰ ਉਡਾ ਦੋ ਤੇ ਉਹਦੇ ਉੱਤੇ ਕੋਈ ਕਾਨੂੰਨ ਨਾ ਬਣੇ ਤੇ ਫਿਰ ਤੁਹਾਡੇ ਮੇਰੇ ਵਰਗੇ ਆਮ ਆਦਮੀ ਨੂੰ ਕੌਣ ਪੁੱਛੂਗਾ ਜੀ? ਇਸ ਕਰਕੇ ਜੇ ਕਾਨੂੰਨ ਦੀ ਸਜ਼ਾ ਨਹੀਂ ਮਿਲੇਗੀ ਤਾਂ ਫਿਰ ਉਹੋ ਜਿਹੇ ਕੋਸ਼ਿਸ਼ਾਂ ਹੋਰ 100 ਕਰਨਗੇ ਵੀ ਉਰੇ ਕਿਹੜਾ ਪੁੱਛਦਾ, ਜਿਹਨੂੰ ਮਰਜ਼ੀ ਮਾਰ ਦਿਓ। ਇਸ ਕਰਕੇ ਅੱਜ ਦੇ ਦਿਨ ਤੇ ਮੈਂ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਠੀਕ ਆ, ਉਹਨਾਂ ਦੀ ਆਪਣੀ ਸੋਚ ਆ, ਉਹਨਾਂ ਦੀ ਆਪਣੀ ਦੁਕਾਨ ਆ, ਉਹ ਚਲਾਉਣ, ਕਿਉਂਕਿ ਪੈਸੇ ਪੂਸੇ ਬਾਹਰੋਂ ਕਾਫੀ ਆਉਣੇ ਹੁੰਦੇ ਆ। ਨਹੀਂ ਉਹਨਾਂ ਦਾ ਕੀ ਰਿਸ਼ਤਾ ਜੀ ਕਿਸੇ ਨਾਲ? ਮੈਨੂੰ ਇਹ ਦੱਸੋ ਨਾ, ਕੋਈ ਵੀ ਇਹਨਾਂ ਦਾ ਅਸਲੀ ਮਾਂ-ਬਾਪ ਕੋਈ ਇੱਥੇ ਕਹਿੰਦੇ ਆ ਹਵਾਰਾ ਜੀ, ਉਹਦਾ ਕੋਈ ਨਾਮ ਲਿਆ ਬਾਪ ਆ। ਉਧਰ ਰਾਜੋਆਣੇ ਦੀ ਗੱਲ ਕਰੋ, ਉਹ ਕਹਿੰਦੇ ਕੋਈ ਗੋਦ ਲਈ ਪਤਾ ਨਹੀਂ ਭੈਣ ਆ। ਕੋਈ ਵੀ ਮੈਨੂੰ ਇਹ ਤਾਂ ਦੱਸੋ ਨਾ ਇਹਨਾਂ ਦੇ ਪਰਿਵਾਰ ਕਿੱਥੇ ਨੇ? ਪਰਿਵਾਰ ਤਾਂ ਆਪ ਨਹੀਂ ਨਾਲ ਇਹਨਾਂ ਦੇ ਕੋਈ। ਇਦੋਂ ਵੱਧ ਹੁਣ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਇਹ ਲੰਬੀਆਂ ਡਿਬੇਟਾਂ ਕਰਦੇ ਰਹਿੰਦੇ ਹਾਂ ਅਸੀਂ ਹਮੇਸ਼ਾ। ਪਰ ਇਹ ਲੜਾਈ ਆ ਜਿਹੜੀ ਇਸ ਵਾਰ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ, ਤੁਸੀਂ ਸਾਰਿਆਂ ਨੇ ਸੁਣਿਆ ਕੀ ਕਿਹਾ ਉਹਨਾਂ ਨੇ ਵੀ ਭਾਈ ਜਿਹੜਾ ਕਾਨੂੰਨ ਆ, ਕਾਨੂੰਨ ਇੱਕ ਟੈਰਰਿਸਟ ਨੂੰ, ਇੱਕ ਅੱਤਵਾਦੀ ਨੂੰ, ਜਿਹਨੇ ਚਲੋ ਸਰਦਾਰ ਬੇਅੰਤ ਸਿੰਘ ਦੀ ਗੱਲ ਛੱਡੋ, ਮੈਂ ਕਹਿ ਦਿੰਦਾ ਛੱਡ ਦਿਓ, ਤੇ ਜਿਹੜੇ ਨਾਲ ਮਾਰੇ ਆ 17, ਜਿਹੜੇ ਨਾਲ ਵਿਚਾਰੇ ਪੀਏ ਸੀ, ਕੋਈ ਡਾਕਟਰ ਸੀ ਵਿਚਾਰਾ, ਕੋਈ MLA ਸੀ ਨਾਲ, ਕੋਈ ਕਲਰਕ ਸੀ, ਕੋਈ ਪੀਐਨ ਖੜਾ ਸੀ ਨਾਲ, ਉਹ 17 ਦੇ ਉਹ ਬੱਚੇ, ਉਹਨਾਂ ਦੇ ਬੱਚੇ ਨਹੀਂ ਰੁਲੇ। ਉਹਨਾਂ ਨੂੰ ਕੀ ਕਰੀਏ? ਇੰਨੇ ਨੇ ਇੱਕ ਗੋਦੀ ਸੀ ਡਰਾਈਵਰ ਸਾਡਾ ਜਿਹੜਾ ਸੀਗਾ, ਉਹਦਾ 1 ਮਹੀਨੇ ਦਾ ਬੱਚਾ ਸੀਗਾ ਤੇ ਉਹ ਬੱਚੇ ਨੇ ਆਪਣੇ ਬਾਪ ਬਗੈਰ ਬੜਾ ਹੋਇਆ ਅੱਜ, ਉਹਨੂੰ ਯਾਦ ਨਹੀਂ ਆਉਂਦਾ, ਉਹਦੇ ਮਨ 'ਚ ਨਹੀਂ ਆਉ ਵੀ ਮੈਂ ਵੀ ਆਪਣੇ ਫਾਦਰ ਨੂੰ ਦੇਖਦਾ, ਕਦੇ ਉਹਨੂੰ ਸ਼ਕਲ ਵੀ ਨਹੀਂ ਦੇਖੀ ਉਹਨੇ। ਇਹੋ ਜਿਹਾ ਡਾਕਟਰ ਦੁੱਗਲ ਸੀ ਜਿਹਦੇ 1 ਸਾਲ ਦਾ ਬੇਟਾ ਸੀ, ਉਹਨੂੰ ਇਹ ਵੀ ਨਹੀਂ ਪਤਾ ਮੇਰਾ ਬਾਪ ਕੌਣ ਆ। ਤੇ ਇਹ ਗੱਲਾਂ ਇਹਨਾਂ ਨੂੰ ਇਹ ਗੱਲਾਂ ਨਹੀਂ ਇਹਨਾਂ ਨੂੰ ਪਤਾ। ਜਿਹੜੇ ਉਹਨਾਂ ਦੀ ਹੱਕ ਦੀ ਗੱਲ ਕਰਦੇ ਆ, ਉਹ ਉਹਨਾਂ ਦਾ ਹਾਲ ਤਾਂ ਦੇਖਣ ਵੀ ਉਹਨਾਂ ਦਾ ਕੀ ਸੀ। ਐਡਾ 6.5 ਫੁੱਟ ਦਾ ਮੁੰਡਾ ਸੀਗਾ ਸਾਡਾ ਪੰਜਾਬ ਪੁਲਿਸ ਦਾ PSO Chamkaur Singh, ਠੀਕ ਆ, ਉਹਦਾ ਭਰਾ ਬਹੁਤ ਚੰਗਾ, ਉਹ ਵੀ ਅੱਜ ਪੁਲਿਸ 'ਚ ਆ। ਉਹਨਾਂ ਨੇ ਉਦੋਂ ਵਾਈਫ ਨੂੰ ਬਾਅਦ 'ਚ ਉਹਨਾਂ ਦੇ ਪਰਿਵਾਰ ਨੂੰ ਸਾਂਭਿਆ, ਉਹਨੇ ਆਪਣਾ ਨਹੀਂ ਸੋਚਿਆ, ਉਹ ਉਹਨਾਂ ਦੇ ਪਰਿਵਾਰ ਨੂੰ ਸਾਂਭਿਆ। ਤੇ ਅੱਜ ਉਹ ਪਰਿਵਾਰਾਂ ਦੀਆਂ ਗੱਲਾਂ ਕੌਣ ਕਰਦਾ ਏ? ਜਿਹੜੇ CRP ਵਾਲੇ ਨਾਲ ਮਰੇ, ਜਿਹੜੇ NSG ਵਾਲੇ ਨਾਲ ਮਰੇ, ਕੋਈ ਰਾਜਸਥਾਨ ਦਾ ਸੀ, ਕੋਈ ਵਿਚਾਰਾ ਹਿਮਾਚਲ ਪ੍ਰਦੇਸ਼ 'ਚ ਆਈ ਜਿਹਦੇ ਨਾਲ ਡਿਊਟੀ, ਉਹਨਾਂ ਦਾ ਕੀ ਕਸੂਰ ਸੀ? ਇਸ ਕਰਕੇ ਗੱਲਾਂ ਤਾਂ ਬਹੁਤ ਨੇ ਕਰਨ ਨੂੰ, ਪਰ ਅੱਜ ਕੱਲ੍ਹ ਤੁਹਾਨੂੰ ਪਤਾ ਜੋ ਕੁਝ ਬੋਲਣਾ ਹੈ ਤੇ ਬੋਲੀ ਜਾਂਦੇ। ਹੁਣ ਕੱਲ੍ਹ ਦੀ ਗੱਲ ਲਾ ਲਓ, ਮੈਂ ਕਹਿੰਦਾ ਸਹੀ ਗਲਤ ਦੀ ਮੈਂ ਗੱਲ ਨਹੀਂ ਕਰਦਾ, ਹਜੇ ਕਿ ਮੇਰੇ ਜਥੇਦਾਰ ਸਾਹਿਬ ਨਾਲ ਕਈ ਵਾਰ ਮੀਡੀਆ ਤੇ ਮੈਂ ਕੋਈ ਗੱਲ ਕੀਤੀ ਹੋਊ, ਉਹਨਾਂ ਨੇ ਕੀਤੀ ਹੋਊ, ਪਰ ਜੇ ਕੌਮ ਦੇ ਹੁਣ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜੇ ਆਪਾਂ ਉਹਨਾਂ ਨੂੰ ਹੀ, ਉਹਨਾਂ ਨਾਲ ਹੀ ਆਪਾਂ ਬਦਤਮੀਜ਼ੀ ਕਰਾਂਗੇ ਤੇ ਗੱਲ ਰਹਿ ਕਿੱਥੇ ਗਈ? ਉਰੇ ਰਹਿ ਕੀ ਗਿਆ? ਮੈਨੂੰ ਇਹ ਤਾਂ ਦੱਸੋ ਨਾ ਵੀ ਉਹ ਇੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਗਿਆਨੀ ਹਰਪ੍ਰੀਤ ਜੀ, ਹੁਣ ਉਹ ਤਲਵੰਡੀ ਸਾਹਿਬ ਦੇ, ਤੇ ਉਹਨਾਂ ਨੂੰ ਫੜ ਕੇ ਆਪਾਂ ਮਤਲਬ ਉਹਨਾਂ ਦੀ ਬੇਇੱਜ਼ਤੀ ਕਰ ਰਹੇ ਹਾਂ। ਫਿਰ ਕੀ ਇਹ ਬੇਇੱਜ਼ਤੀ ਉਹਨਾਂ ਦੀ ਥੋੜ੍ਹੀ ਕਰ ਰਹੇ ਹਾਂ? ਤੁਸੀਂ ਅੰਦਰ ਬਹਿ ਕੇ ਗੱਲ ਕਰ ਲਓ ਜਿਹੜੀ ਕਰਨੀ ਹੈ ਕਮਰੇ 'ਚ। ਆ ਇੱਕ ਮੀਡੀਆ ਜਿਹਾ ਫੜ ਲੈਂਦੇ ਆ, ਕੈਮਰਾ ਜਿਹਾ, ਉਹ ਵੀਡੀਓ ਬਣਾਉਣ ਖਾਤਰ ਕਿਸੇ ਦੀ ਨੂੰ ਵੀ ਗਾਲਾਂ ਕੱਢ ਲਓ, ਕਿਸੇ ਨੂੰ ਵੀ ਉਹਨੂੰ ਕੁਐਸਚਨ ਕਰ ਦਿਓ ਤੇ ਉਹਨੂੰ ਜੀ ਮੁੜ ਕੇ ਵਾਇਰਲ ਕਰ ਲਓ। ਕੱਲ੍ਹ ਮੈਂ ਕਹਿੰਦਾ ਇਹੀ ਇੱਕ ਗੱਲ ਦੀ ਕਮੀ ਸੀ। ਸਾਡੇ ਵਰਗਿਆਂ ਨੂੰ ਤਾਂ ਚਲੋ ਰੋਜ਼ ਹੀ ਘੇਰਦੇ ਆ ਪੋਲੀਟੀਕਲ ਬੰਦਿਆਂ ਨੂੰ, ਪਰ ਜਥੇਦਾਰ ਸਾਹਿਬ ਨੂੰ ਤਾਂ ਸੋਚਣਾ ਚਾਹੀਦਾ ਏ। ਮੈਂ ਸਮਝਦਾ ਜਿਹਨੇ ਵੀ ਕੀਤਾ ਉਹ ਆਪਣੇ ਆਪ ਨੂੰ ਕਹਿ ਸਕਦਾ ਮੈਂ ਸਹੀ ਹਾਂ, ਪਰ ਇਹ ਵੀ ਕੋਈ ਕਹਿ ਸਕਦੇ ਆ, ਮੈਂ ਵੀ 100 ਵਾਰ ਕਹਿਣਾ ਵੀ ਉਹ ਬਾਦਲ ਸਾਹਿਬ ਦੇ ਬਣਾਏ ਹੋਏ ਨੇ, ਪਰ ਬੈਠੇ ਤਾਂ ਹੈ ਉਸ ਜਗ੍ਹਾ ਤੇ, ਉਹਨਾਂ ਨੂੰ ਊਂ ਕਹਿ ਦਿਓ, ਪਰ ਤੁਸੀਂ ਘੇਰ ਕੇ ਉਹਨਾਂ ਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰੋ ਤਾਂ ਉਹ ਬੇਇੱਜ਼ਤੀ ਸਾਰਿਆਂ ਕੌਮ ਦੀ ਹੋਈ ਆ, ਜਥੇਦਾਰ ਦੀ ਬੇਇੱਜ਼ਤੀ ਇਕੱਲੇ ਦੀ ਨਹੀਂ ਹੋਈ। ਇਸ ਕਰਕੇ ਇਹ ਗੱਲਾਂ ਬਹੁਤ ਮਾੜੀਆਂ ਐ। ਪਤਾ ਨਹੀਂ ਹੋਰ ਕਿੱਥੇ ਤੱਕ ਡਿੱਗਾਂਗੇ, ਰੱਬ ਰਾਖਾ ਏ ਪੰਜਾਬ ਦਾ। ਪੰਜਾਬ ਦੇ ਲੋਕਾਂ ਨੂੰ ਬਹੁਤ, ਇਹ ਤੇ ਬੁੱਧੀਜੀਵੀਆਂ ਨੂੰ, ਬਹੁਤ ਵੱਡੇ ਬੰਦਿਆਂ ਨੂੰ ਇਹ ਤੇ ਸੋਚਣਾ ਪਊਗਾ ਵੀ ਆਪਾਂ ਕਿੱਧਰ ਨੂੰ ਜਾ ਰਹੇ ਹਾਂ।
ਬਿੱਟੂ ਸਾਹਿਬ, ਇੱਕ ਆਖਰੀ ਸਵਾਲ, ਕਿਸਾਨੀ ਅੰਦੋਲਨ ਜਿਹੜਾ ਹੈ ਦੁਬਾਰਾ ਚੱਲ ਰਿਹਾ ਹੈ, ਸਰਹੱਦਾਂ ਦੇ ਉੱਤੇ ਕਿਸਾਨ ਡਟੇ ਹੋਏ ਨੇ, 13 ਤਾਰੀਖ ਤੋਂ ਲਗਾਤਾਰ ਕਿਸਾਨ ਉੱਥੇ ਬੈਠੇ ਹੋਏ ਨੇ। ਹਾਲਾਂਕਿ ਕੱਲ ਮੀਟਿੰਗ ਹੁੰਦੀ ਹੈ, ਦੇਰ ਰਾਤ ਤੱਕ ਚੱਲਦੀ ਹੈ, ਪਰ ਗੇਂਦ ਜਿਹੜੀ ਹੈ ਉਹ ਕਿਸਾਨਾਂ ਦੇ ਪਾਲੇ ਦੇ ਵਿੱਚ ਕੇਂਦਰੀ ਮੰਤਰੀਆਂ ਦੇ ਵੱਲੋਂ ਸਿੱਟ ਦਿੱਤੀ ਗਈ। ਉਹ 10-11 ਮੰਗਾਂ ਇੱਕ ਸਾਈਡ ਤੇ ਰਹਿ ਗਈਆਂ, ਡਾਈਵਰਸਿਫਿਕੇਸ਼ਨ ਤੇ ਆ ਕੇ ਜਿਹੜਾ ਮਸਲਾ ਸਾਰਾ ਰੁਕ ਗਿਆ।
ਨਹੀਂ, ਉਹ ਵੀ ਮੰਗ ਸੀ, ਇਹ 'ਚ ਨਹੀਂ ਕੋਈ ਸ਼ੱਕ। ਉਹ ਪੰਜਾਬ ਲਈ ਤਾਂ ਕਈ ਗੱਲਾਂ ਉਹਦੇ ਵਿੱਚ ਉਹਨਾਂ ਨੇ, ਜੋ ਮੈਂ ਪਤਾ ਕੀਤਾ ਹੈ, ਅਫਸਰ ਨਾਲ ਗੱਲਾਂ ਹੋਈਆਂ ਮੇਰੀਆਂ, ਉਹ 'ਚ ਕਈ ਗੱਲਾਂ, ਇੱਕ ਤਾਂ ਉਹਨਾਂ ਨੇ ਇੱਕ ਇਹ ਗੱਲ ਕੀਤੀ ਆ ਵੀ ਇੱਥੇ ਬੈਠ ਕੇ ਅਸੀਂ 5 ਸਾਲ ਦੀ ਗਰੰਟੀ ਦਿੰਨੇ ਆ, ਜਿਵੇਂ ਕਣਕ ਤੇ ਝੋਨੇ ਲਈ ਆ, ਗੰਨੇ ਲਈ ਆ। ਚਲੋ ਗੰਨੇ ਦੇ ਰੇਟ ਤੇ ਡਿਬੇਟ ਆ ਵੀ ਉਹ C200 ਜਿਹੜਾ ਕਰਨਾ ਉਹ 'ਚ ਲੈਣਾ, ਇਹ 50 ਦੀ ਗੱਲ ਕਰ ਰਹੇ ਸੀ। ਪਰ ਉਹਦੇ ਵਿੱਚ ਇੱਕ ਗੱਲ ਤਾਂ ਕੱਲ ਆਈ ਵੀ ਜਿੰਨੀਆਂ ਵੀ ਦਾਲਾਂ, ਤਿੰਨ ਤਰ੍ਹਾਂ ਦੀਆਂ ਦਾਲਾਂ ਏ, ਚਾਹੇ ਅਰਹਰ ਦੀ ਹੋਵੇ ਜਾਂ ਦੂਜੀ ਹੋਵੇ, ਤਿੰਨ ਦਾਲਾਂ ਉਹਨਾਂ ਨੇ ਕਿਹਾ ਵੀ ਅਸੀਂ 5 ਸਾਲ ਦੀ ਤੁਹਾਡੇ ਨਾਲ ਗਰੰਟੀ ਕਰਦੇ ਹਾਂ ਵੀ ਇਹ ਦਾਲ ਜਿਹੜੀ ਆ ਏਜੰਸੀ ਖਰੀਦ ਕਰੂਗੀ। ਦੂਜੀ ਉਹਨਾਂ ਨੇ ਕਿਹਾ ਵੀ ਮੱਕੀ, ਮੇਜ਼ ਦੀ ਮੱਕੀ ਦਾ ਜਿਹੜਾ ਉਹਨਾਂ ਦਾ ਬੋਰਡ ਆ, ਉਹ 5 ਸਾਲ ਦੀ ਗਰੰਟੀ ਆ ਵੀ ਮੱਕੀ ਦੀ ਖਰੀਦ ਕਰੂਗਾ। ਤੀਜਾ ਉਹਨਾਂ ਨਰਮਾ ਕਪਾਹ, ਉਹਦੀ ਉਹਨਾਂ ਨੇ ਗੱਲ ਕੀਤੀ ਆ। ਇਸ ਕਰਕੇ ਤਕਰੀਬਨ 9 ਫਸਲਾਂ ਦੀ ਗੱਲ ਹੋਈ। ਆਪਾਂ ਵੀ ਇਹ ਗੱਲ ਕਰਦੇ ਹਾਂ ਡਿਵਰਸੀਫਿਕੇਸ਼ਨ ਦੀ, ਕਿਤੇ ਨਾ ਕਿਤੇ ਵੀ ਸਾਡਾ ਪਾਣੀ ਮੁੱਕ ਰਿਹਾ, ਬਿਜਲੀ ਲੱਗ ਰਹੀ ਆ, ਉਹ ਗੱਲ ਇੱਕ ਚੰਗੀ ਆ। ਪਰ ਉਹ ਤਾਂ ਇੱਕ ਗੱਲ ਆ ਨਾ ਵਿੱਚੋਂ, ਜਿਹੜੀ MSP ਦੀ ਗੱਲ ਆ, ਜਿਹੜੇ ਕਿਸਾਨਾਂ ਦਾ ਕਰਜ਼ਾ ਮਾਫ ਦੀ ਗੱਲ ਆ, ਜਿਹੜੀ ਇੱਕ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ, ਜਾਂ ਜਿਹੜੀ ਉਹਨਾਂ ਨੂੰ ਪੈਨਸ਼ਨ ਦੇਣ ਦੀ ਗੱਲ ਆ, ਉਹ ਤਾਂ ਗੱਲ ਕਿਤੇ ਬਣੀ ਨਾ। ਇੱਕ ਗੱਲ ਮੈਂ ਜ਼ਰੂਰ ਮੰਨਦਾ, ਦੇਖੋ ਇਹ ਦੂਜਾ ਐਜੀਟੇਸ਼ਨ ਆ ਜਿਹੜਾ ਇਹ ਖੜਾ ਪੰਧੇਰ ਸਾਹਿਬ, ਮਾਂਗਟ ਸਾਹਿਬ ਹੋਣੀ, ਤੇਜਵੀਰ ਹੋਣੀ, ਸਾਡੇ ਡੱਲੇਵਾਲ ਸਾਹਿਬ ਹੋਣੀ, ਇਹਨਾਂ ਨੇ ਖੜਾ ਕੀਤਾ। ਬਹੁਤ ਹੋਰ ਜਥੇਬੰਦੀਆਂ ਹੈ ਜਿਨ੍ਹਾਂ ਦੇ ਨਾਲ ਉਦੋਂ ਐਗਰੀਮੈਂਟ ਹੋਇਆ ਸੀ SKM, ਚਾਹੇ ਉਦੋਂ ਬਾਅਦ ਗੈਰ ਰਾਜਨੀਤੀ SKM ਬਣ ਗਿਆ, ਕੋਈ ਰਾਜਨੀਤਿਕ SKM ਬਣ ਗਿਆ, ਉਹ ਡਿਬੇਟ 'ਚ ਨਹੀਂ ਮੈਂ ਜਾਣਾ ਚਾਹੁੰਦਾ। ਪਰ ਇਹਦੇ ਵਿੱਚ ਇਹ ਨਾ ਹੋਵੇ ਵੀ ਇੱਕ ਗੱਲ ਮੰਨ ਲਈ ਤਾਂ ਦੂਜੇ ਕਹਿਣ ਨਹੀਂ ਮੰਨਣੀ। ਤੇ ਜਿਹੜਿਆਂ ਨੇ ਇਸ ਵੇਲੇ ਐਜੀਟੇਸ਼ਨ ਖੜਾ ਕੀਤਾ ਉਹਨਾਂ ਨੂੰ ਸਾਰਿਆਂ ਨੂੰ ਹੀ, ਜਿੰਨੀਆਂ ਵੀ ਪਹਿਲਾਂ ਜਿਨ੍ਹਾਂ ਨਾਲ ਐਗਰੀਮੈਂਟ ਸਾਈਨ ਹੋਏ ਸੀ ਜਦੋਂ ਸਰਕਾਰ ਨੇ 2 ਸਾਲ ਪਹਿਲਾਂ ਕੀਤੇ ਸੀ, ਮੈਂ ਆਪ 1.25 ਸਾਲ ਬੈਠਾ ਰਿਹਾ ਹਾਂ, ਤੇ ਉਹ ਚਲੋ ਸਾਡਾ ਕੋਈ ਕਿਸਾਨ ਥੋੜ੍ਹੀ, ਅਸੀਂ ਆਪ ਇੱਕ ਕਿਸਾਨ ਆ, ਪਰ ਸਾਰੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਦੇ ਉੱਤੇ ਸਹਿਮਤੀ। ਤੇ ਦੂਜੀ ਇੱਕ ਗੱਲ ਉਹਨਾਂ ਨੇ ਮਾੜੀ ਗੱਲ ਕਹੀ ਆ ਵੀ ਜੇ ਭਾਈ ਤੁਸੀਂ ਮੰਗਾਂ ਮੰਨਣ ਦੀ ਆ ਮੰਨ ਲਓ, ਨਹੀਂ ਅਸੀਂ ਤੁਹਾਨੂੰ ਦਿੱਲੀ ਤਾਂ ਜਾਣ ਨਹੀਂ ਦਿੰਦੇ। ਤੇ ਦਿੱਲੀ ਕਿਹਦਾ ਏ? ਦਿੱਲੀ ਸਾਡੀ ਰਾਜਧਾਨੀ ਆ, ਉੱਥੇ ਸਾਰੇ ਜਾ ਸਕਦੇ ਆ। ਇਹ ਤਾਂ ਕੋਈ ਗੱਲ ਨਾ ਹੋਈ ਵੀ ਦਿੱਲੀ ਤੁਹਾਨੂੰ ਅਸੀਂ ਜਾਣ ਨਹੀਂ ਦੇਣਾ। ਦਿੱਲੀ ਜਾਣਾ ਕੋਈ ਔਖਾ ਨਹੀਂਗਾ। ਇਹ ਤਾਂ
ਪਰ ਸੌਖਾ ਵੀ ਨਹੀਂ ਹੈ ਬਿੱਟੂ ਸਾਹਿਬ, ਦੇਖਿਆ ਆਪਾਂ ਬੈਰੀਗੇਟਿੰਗ ਕਿਸ ਤਰੀਕੇ ਦੀ ਕੀਤੀ ਹੋਈ ਹੈ, ਜਿੱਦਾਂ ਪ੍ਰਸ਼ਾਸਨ ਅੱਗੇ ਖੜਿਆ।
ਓਹੋ, ਇਹ ਤਾਂ ਇੱਕ ਜਿੱਦ, ਇਹ ਨਾ ਜਿੱਦ ਅੜੀ ਹੋਈ ਆ ਵੀ ਇੱਥੋਂ ਜਾਣਾ ਨਹੀਂ, ਖੇਤ ਖਾਲੀ ਪਏ ਕਿਸਾਨਾਂ ਦਾ ਕੀ ਆ, ਖੇਤੋਂ ਖੇਤ ਪਾ ਦੇਣਗੇ ਟਰੈਕਟਰ। ਉਹ ਤਾਂ ਉਦੋਂ ਵੀ ਕਹਿੰਦੇ ਸੀ ਵੀ ਦਿੱਲੀ ਜਾਣਾ ਔਖਾ ਲਾਲ ਕਿਲੇ ਤੇ, ਫਿਰ ਘੋੜਿਆਂ ਤੇ ਹੀ ਚਲੇ ਗਏ ਸੀ। ਉਹ ਤਾਂ ਘੋੜਿਆਂ ਖੇਤਾਂ 'ਚ ਨਿੰਗ ਜਾਣਗੇ, ਉਹ ਨਹੀਂ ਕੋਈ ਬੜੀ ਗੱਲ। ਉਹ ਤਾਂ ਸਿਰਫ ਇੰਨੀ ਆ ਵੀ ਇਸੇ ਜਗ੍ਹਾ ਤੋਂ ਜਾਣਾ। ਜੇ ਉਹਨਾਂ ਨੇ ਜਾਣਾ ਤਾਂ ਖੇਤੋਂ ਖੇਤ ਚਾਲੇ ਪਾ ਲੈਣਗੇ, ਉਹਨਾਂ ਨੂੰ ਕੌਣ ਰੋਕ ਲੂ? ਉਹ ਤਾਂ ਰੋਜ਼ ਮਿੱਟੀ 'ਚ ਹੀ ਰਹਿੰਦੇ ਆ, ਤੇ ਉਹ ਨਹੀਂ ਕੋਈ ਬੜੀ ਗੱਲ। ਪਰ ਗੱਲ ਇਹ ਆ, ਹਜੇ ਉਹ ਇਸ ਗੱਲ ਨੂੰ ਕਿਸਾਨ ਚੱਲਣਾ ਨਹੀਂ ਚਾਹੁੰਦੇ ਵੀ ਕਿਉਂ ਇਹ ਗੱਲ ਕਰਨੀ ਆ, ਸਾਡਾ ਦੇਸ਼ ਆ, ਅਸੀਂ ਕਿਉਂ ਲੜਨਾ ਏ। ਪਰ ਉਹ ਐਸੇ ਚੀਜ਼ਾਂ, ਮੈਂ ਤਾਂ ਕੱਲ੍ਹ ਬਿਆਨ ਦਿੱਤਾ ਹੈ ਵੀ ਤੁਸੀਂ ਐਜ਼ ਏ ਯੰਤਰ ਲਿਆ ਕੇ ਖੜ੍ਹੇ ਕਰ ਰਹੇ ਹੋ, ਜਿਹਦੇ ਨਾਲ ਐਸੀਆਂ ਆਵਾਜ਼ਾਂ ਆਉਂਦੀਆਂ ਜਿਹਦੇ ਨਾਲ ਕੰਨਾਂ ਦੀ ਆਵਾਜ਼ ਸੁਣਨੋਂ ਜਾ ਸਕਦੀ ਆ, ਡੈਮੇਜ ਹੋ ਸਕਦੇ ਆ, ਅੱਖਾਂ ਡੈਮੇਜ ਹੋ ਗਈਆਂ। ਉਹ ਪੁੱਤ ਦੀ ਕੌਣ ਅੱਖ ਦਊਗਾ? ਨਾਲੇ ਕੀ ਕਰ ਰਹੇ ਸੀ ਉਹ? ਇਹਨਾਂ ਕੋਲ ਕਿਹੜਾ ਕੋਈ ਹਥਿਆਰ ਸੀਗੇ ਵੀ ਤੁਸੀਂ ਇਹਨਾਂ ਤੇ ਜਿਹੜੀਆਂ ਗੋਲੀਆਂ ਚਲਾਤੀਆਂ ਜਾਂ ਇਹਨਾਂ ਤੇ ਜਿਹੜੇ ਅੱਥਰੂ ਗੈਸ ਦੇ ਡਰੋਨ ਤੋਂ ਸਿੱਟੇ ਆ। ਪਰ ਇਹ ਕੰਮ ਨਹੀਂ, ਇਹ ਤਾਂ ਪਤੰਗਾਂ ਦੇ ਨਾਲ ਡਰੋਨ ਸਿੱਟ ਲੈਂਦੇ ਆ। ਤੇ ਇਸ ਕਰਕੇ ਬਾਰਡਰਾਂ ਤੇ ਰਹਿੰਦੇ ਆ ਇਹ ਲੋਕ, ਪਿੱਛੇ ਹਟਣ ਵਾਲੇ ਨਹੀਂਗੇ। ਇਹ ਤਾਂ ਰੋਜ਼ ਰੋਜ਼ ਆਪਣਾ ਮਿਹਨਤ ਕਰਦੇ ਆ, ਰੋਜ਼ ਆਪਣੇ ਆਪ ਨੂੰ, ਇਹਨਾਂ ਦੀ ਕਿਹੜਾ ਤਨਖਾਹਾਂ ਆਉਂਦੀਆਂ ਉਹਨਾਂ ਵਾਂਗੂ। ਤੇ ਇਸ ਕਰਕੇ ਉਹ ਪੈਰਾਮਿਲਟਰੀ ਫੋਰਸਿਸ ਨੇ ਸਾਡੇ ਨਾਲ ਵੀ ਹੁੰਦੀਆਂ ਏ, ਉਹ ਵੀ ਸਾਡੇ ਦੇਸ਼ ਦੀਆਂ, ਪਰ ਉਹ 8 ਘੰਟੇ ਡਿਊਟੀ ਕਰ ਲੈਣਗੇ, 12 ਘੰਟੇ ਡਿਊਟੀ ਕਰ ਲੈਣਗੇ, ਇਹ ਤਾਂ 24 ਘੰਟੇ ਕੰਮ ਕਰਨ ਵਾਲੇ ਆ। ਇਹ ਇਸ ਕਰਕੇ ਟਕਰਾਅ ਨਹੀਂ ਹੋਣਾ ਚਾਹੀਦਾ। ਉਹਨਾਂ ਦੇ ਵਿੱਚੋਂ ਜਿਹੜੇ ਨੇ ਉਹ ਵੀ ਜਿਹੜੇ ਪੈਰਾਮਿਲਟਰੀ ਫੋਰਸਿਸ 'ਚ, ਉਹ ਵੀ ਕਿਸਾਨ ਹੀ ਨੇ, ਉਹ ਵੀ ਮਜ਼ਦੂਰਾਂ ਦੇ ਪੁੱਤ ਨੇ। ਇਸ ਕਰਕੇ ਇਹ ਸਰਕਾਰ ਨੂੰ ਇਸ ਜੀ ਗੱਲ, ਜੇ ਦਿੱਲੀ ਜਾ ਕੇ ਬਹਿ ਜਾਣਗੇ, ਪਹਿਲਾਂ ਵੀ ਤਾਂ 1.25 ਸਾਲ ਬੈਠੇ ਰਹੇ, ਕੀ ਕੀ ਵਿਗੜਦਾ? ਸੜਕ ਹੀ ਆ, ਇੱਕ ਲੁੱਕ ਦੀ ਸੜਕ ਹੀ ਆ ਨਾ। ਉਹਨਾਂ ਨੇ ਆਪਣਾ ਪਕਾਉਣਾ, ਆਪਣਾ ਖਾਣਾ, ਤੁਹਾਨੂੰ ਤਾਂ ਕੁਝ ਨਹੀਂ ਕਹਿੰਦੇ ਉਹ। ਇਸ
ਪਰ ਦਿੱਲੀ ਬਿੱਟੂ ਸਾਹਿਬ, ਜੇਕਰ ਗੱਲਬਾਤ ਦੇ ਜ਼ਰੀਏ ਰਸਤਾ ਤਾਂ ਉੱਥੇ ਦਿੱਲੀ ਜਾ ਕੇ ਵੀ ਗੱਲਬਾਤ ਦੇ ਜ਼ਰੀਏ ਨਿਕਲਣਾ, ਜੇ ਗੱਲਬਾਤ ਇੱਥੇ ਹੋ ਰਹੀ ਹੈ ਤਾਂ ਦਿੱਲੀ ਜਾਣਾ ਲਾਜ਼ਮੀ ਵੀ ਕਿਉਂ ਹੈ?
ਜਦੋਂ ਇੱਕ ਗੱਲ ਹੋ ਜਵੇ, ਇੱਕ ਗੱਲ ਮੂੰਹ ਤੋਂ ਕੋਈ ਦਿੱਲੀ ਜਾਣਾ ਇਸ ਕਰਕੇ ਜ਼ਰੂਰੀ ਆ ਵੀ ਦਿੱਲੀ ਦੇਸ਼ ਦੀ ਰਾਜਧਾਨੀ ਆ, ਉਹਨਾਂ ਨੂੰ ਰੋਕਿਆ ਵੀ ਕਿਉਂ ਜਾਵੇ? ਜੇ ਉਹਨਾਂ ਨੇ ਕਹਿਤਾ ਵੀ ਅਸੀਂ ਦਿੱਲੀ ਜਾਣਾ, ਇਹ ਵੀ ਕਿਹੜੀ ਜਦ ਹੋ ਗਈ ਵੀ ਤੁਹਾਨੂੰ ਉਰੇ ਹੀ ਰੋਕਾਂਗੇ ਅਸੀਂ? ਮੈਂ ਤੁਹਾਡੇ ਨਾਲ ਗੱਲ ਸਹਿਮਤ ਹਾਂ ਵੀ ਗੱਲ ਉਰੇ ਵੀ ਹੋ ਸਕਦੀ, ਹੋ ਵੀ ਰਹੀ ਆ, ਪਰ ਜੇ ਇੱਕ ਗੱਲ ਇਹ ਫੈਸਲਾ ਲੈ ਲਿਆ ਵੀ ਦਿੱਲੀ ਜਾਣਾ ਹੈ ਤੇ ਉਹ ਇਸ ਗੱਲ ਤੇ ਜ਼ੋਰ ਦਿਖਾਉਣ ਤੇ ਉਹ ਵੀ ਤੁਹਾਨੂੰ ਦਿੱਲੀ ਨਹੀਂ ਜਾਣ ਦੇਣਾ, ਉਹ ਤਾਂ ਆਪਣੇ ਦੇਸ਼ ਦੇ ਲੋਕ ਨੇ ਯਾਰ, ਇਹ ਕਿਹੜਾ ਕੋਈ ਦੁਸ਼ਮਣ ਨੇ? ਇਸ ਕਰਕੇ ਕੋਈ ਫਰਕ ਨਹੀਂ ਪੈਂਦਾ। ਜੇ ਉਹ ਉਹਨਾਂ ਨੂੰ ਇਸ ਗੱਲ 'ਚ ਖੁਸ਼ੀ ਆ ਦਿੱਲੀ ਜਾਣ ਤਾਂ ਦਿੱਲੀ ਜਾਣ ਦੇ ਦਿਓ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਰਵਨੀਤ ਬਿੱਟੂ ਸਾਡੇ ਨਾਲ ਸੀ, ਕਿਸਾਨੀ ਦੇ ਮੁੱਦੇ ਤੇ ਖੁੱਲ੍ਹ ਕੇ ਬੋਲਦੇ ਨਜ਼ਰ ਆਏ ਕਿ ਜਿਸ ਤਰੀਕੇ ਦੀ ਤਲਖੀ ਮੀਟਿੰਗ ਦੇ ਵਿੱਚ ਹੋਈ ਉਹ ਨਹੀਂ ਹੋਣੀ ਚਾਹੀਦੀ, ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਨੂੰ ਉੱਥੇ ਤਾਇਨਾਤ ਕੀਤਾ ਗਿਆ ਉਹ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਦਿੱਲੀ ਜਿਹੜੀ ਹੈ ਦੇਸ਼ ਦੀ ਰਾਜਧਾਨੀ ਹੈ ਤੇ ਹਰ ਕਿਸੇ ਨੂੰ ਜਾਣ ਦਾ ਜਿਹੜਾ ਉੱਥੇ ਪੂਰਾ ਅਧਿਕਾਰ ਹੈ। ਤੇ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੂੰ ਜ਼ਰੂਰ ਸੁਨੇਹਾ ਦਿੰਦੇ ਨਜ਼ਰ ਆਏ ਕਿ ਇਕਜੁੱਟ ਹੋਣ ਦੀ ਜ਼ਰੂਰਤ ਹੈ, ਕਿਉਂਕਿ ਜਦੋਂ ਪਹਿਲਾ ਐਗਰੀਮੈਂਟ ਸਾਈਨ ਹੋਏ ਸੀ ਉਦੋਂ ਇਹ ਤਮਾਮ 32 ਕਿਸਾਨ ਜਥੇਬੰਦੀਆਂ ਇਕੱਠੀਆਂ ਸੀ ਤੇ ਅੱਜ ਵੀ ਉਹਨਾਂ ਨੂੰ ਇਕੱਠੇ ਹੀ ਜਿਹੜਾ ਨਿਰਣੇ ਲੈਣ ਦੀ ਲੋੜ ਹੈ, ਤਾਂ ਜੋ ਤਮਾਮ ਕਿਸਾਨਾਂ ਨੂੰ ਵੀ ਸਮਝ ਆ ਸਕੇ ਤੇ ਸਰਕਾਰ ਤੱਕ ਜਿਹੜੀ ਆਵਾਜ਼ ਹੈ ਹੋਰ ਬੁਲੰਦੀ ਦੇ ਨਾਲ ਪਹੁੰਚ ਸਕੇ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।